ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ, ਕੁੱਲ ਦੁਨੀਆ ਦੇ ਰਹਿਬਰ, ਗਿਆਨ ਦੇ ਭੰਡਾਰ, ਸੁੱਖਾਂ ਦੇ ਸਾਗਰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਮਿਲ ਬੈਠੇ ਗੁਰੂ ਸਵਾਰੇ, ਗੁਰੂ ਪਿਆਰੇ ਸਤਸੰਗੀ ਜਨੋ, ਵੱਡੇ ਭਾਗ ਨੇ ਜੋ ਆਪ ਜੀ ਨੇ ਇਹ ਗੁਰਮਤਿ ਸਮਾਗਮ ਇਕੱਤਰ ਹੋ ਕੇ ਉਲੀਕੇ ਹਨ ਤੇ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ। ਪਿਆਰ ਵਾਲਿਓ, ਜੋ ਮਾਘ ਦਾ ਮਹੀਨੇ ਦੀ ਅੱਜ ਆਰੰਭਤਾ ਹੈ, ਅੱਜ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਹੈ ਪਿਆਰ ਵਾਲਿਓ। ਗੁਰੂ ਸਾਹਿਬ ਜੀ ਨੇ ਉਹ ਟੁੱਟੀ ਗੰਢ ਦਿੱਤੀ। ਤੇ ਤੀਸਰਾ ਜਿਹੜਾ ਅੱਜ ਦਾ ਦਿਨ ਪਿਆਰ ਵਾਲਿਓ ਇਤਿਹਾਸ ਦੇ ਵਿੱਚ ਹੈ ਕਿ ਹਰਿਮੰਦਰ ਸਾਹਿਬ ਦੀ ਜਿਹੜੀ ਨੀਂਹ ਹੈ ਨਾ, ਮੀਆਂ ਮੀਰ ਜੀ ਦੇ ਕੋਲੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਹੀ ਰਖਾਈ ਸੀ। ਅੱਜ ਦਾ ਦਿਨ ਬੜਾ ਹੀ ਜਿਹੜਾ ਹੈ ਉਹ ਇਤਿਹਾਸ ਦੇ ਵਿੱਚ ਨਿਵੇਕਲਾ ਅਸਥਾਨ ਰੱਖਦਾ ਹੈ। ਗੁਰੂ ਮਹਾਰਾਜ ਕਿਰਪਾ ਕਰਦੇ ਨੇ, ਜੋ ਆਪਾਂ ਮਾਘ ਦਾ ਮਹੀਨਾ ਪੜ੍ਹਿਆ ਹੈ ਨਾ, ਕਿਉਂਕਿ ਅਕਸਰ ਪੁਰਾਣਤ ਮਨੌਤ ਹੈ ਜਾਂ ਦੂਸਰੇ ਧਰਮਾਂ ਦੇ ਵਿੱਚ ਵੀ ਕਿ ਇਸ ਮਹੀਨੇ ਦੇ ਵਿੱਚ ਆਪਾਂ ਜਿਹੜਾ ਹੈ ਧਰਮ ਕਰਮ ਦੇ ਕਾਰਜ ਕਰੀਏ, ਦਾਨ ਪੁੰਨ ਦੇ ਕੰਮ ਕਰੀਏ, ਤੇ ਕਹਿੰਦੇ ਵੀ ਉਹਦਾ ਲਾਭ ਜ਼ਿਆਦਾ ਹੁੰਦਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਂਦੇ ਨੇ? ਮਹਾਰਾਜ ਕਹਿੰਦੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕਹਿੰਦੇ ਮਾਘ ਦੇ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਲੋਕ ਕਹਿੰਦੇ ਹਨ ਕਿ ਇਸ਼ਨਾਨ ਕਰਨ ਦੇ ਨਾਲ ਜਿਹੜਾ ਹੈ ਤੇਰੇ ਤਨ ਦੇ ਰੋਗ ਖਤਮ ਹੋ ਜਾਂਦੇ ਹਨ, ਤੇ ਮਹਾਰਾਜ ਕਹਿੰਦੇ ਹੋ ਸਕਦਾ ਹੈ ਇਸ਼ਨਾਨ ਕਰਨ ਦੇ ਨਾਲ ਜਿਹੜਾ ਹੈ ਤੈਨੂੰ ਕੋਈ ਲਾਭ ਨਾ ਹੋਵੇ। ਇਸ਼ਨਾਨ ਕਿਹੜਾ ਕਰਨਾ ਹੈ? ਗੁਰੂ ਅਰਜਨ ਦੇਵ ਮਹਾਰਾਜ ਨੇ ਸਾਨੂੰ ਦੱਸਿਆ।
ਮਹਾਰਾਜ ਨੇ ਗੁਰਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਸਾਨੂੰ ਸਮਝਾਉਂਦੇ ਨੇ, ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਕਿਹੜੇ ਤੀਰਥ ਤੇ ਇਸ਼ਨਾਨ ਕਰਨਾ ਹੈ? ਮਾਘ ਮੱਜਨ ਸੰਗ ਸਾਧੂਆਂ। ਮਹਾਰਾਜ ਕਹਿੰਦੇ ਭਲਿਆ ਵੇਖ, ਇਸ ਮਹੀਨੇ ਅੰਦਰ ਤੂੰ ਨਾਮ ਜਪ, ਭਲੇ ਪੁਰਸ਼ਾਂ ਦੀ ਸੰਗਤ ਕਰ, ਜਿਹੜੀ ਤੁਸੀਂ ਆ ਸਤ ਸੰਗਤ ਕਰਦੇ ਹੋ। ਇਹ ਸੰਗਤ ਦੇ ਵਿੱਚ ਆ ਕੇ ਤੇ ਜਦੋਂ ਤੇਰੇ ਅੰਦਰ ਨਿਮਾਣਤਾ ਆ ਗਈ, ਸੰਗਤ ਦੇ ਵਿੱਚ, ਸੰਗਤ ਦੀ ਚਰਨ ਧੂੜੀ ਦੇ ਵਿੱਚ ਜਦੋਂ ਆਪਣੇ ਇਸ ਮਨ ਨੂੰ ਇਸ਼ਨਾਨ ਕਰਾਏਗਾ ਨਾ, ਤੇ ਸੱਚ ਜਾਣਿਓ ਉਹ ਆਨੰਦ ਉਹ ਪ੍ਰਾਪਤ ਹੋਏਗਾ। ਮਹਾਰਾਜ ਕਹਿੰਦੇ ਮਾਘ ਮੰਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ। ਨਾਲ ਕੀ ਕਰਨਾ ਹੈ? ਉਸ ਮਾਲਕ ਦਾ ਨਾਮ ਨੂੰ ਯਾਦ ਕਰ, ਸਿਮਰਨ ਕਰ। ਤੇ ਜਦੋਂ ਸਿਮਰਨ ਕਰਦਿਆਂ ਹੋਇਆ ਨਾ, ਹੁਣ ਦਾਨ ਦੀ ਅੱਗੇ ਗੱਲ ਆਈ ਹੈ। ਤੇ ਪਿਆਰ ਵਾਲਿਓ, ਦਾਨ ਉਹੀ ਕਰ ਸਕਦਾ ਨਾ ਜਿਹਦੇ ਕੋਲ ਕੁਝ ਹੋਵੇ। ਹੁਣ ਜਿਹਦੇ ਕੋਲ ਧਨ ਦੌਲਤ ਹੋਵੇ, ਜਿੰਨਾ ਕੋ ਵੀ ਹੋਵੇ, ਯਥਾ ਸ਼ਕਤੀ ਅਨੁਸਾਰ, ਜੇ ਕਿਸੇ ਕੋਲ ਕੱਪੜਾ ਹੈ ਜਾਂ ਕਿਸੇ ਕੋਲ ਰੋਟੀ ਹੈ, ਰਾਸ਼ਨ ਹੈ, ਜੇ ਉਹਦੇ ਘਰ ਵਿੱਚ ਹੋਏਗਾ ਤੇ ਦਾਨ ਕਰੇਗਾ ਨਾ। ਹੁਣ ਇੱਥੇ ਦਾਨ ਕਿਹੜੀ ਗੱਲ ਮਹਾਰਾਜ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ। ਮਹਾਰਾਜ ਕਹਿੰਦੇ ਜਿਹੜਾ ਤੂੰ ਸੰਗਤ ਦੇ ਵਿੱਚ ਬੈਠ ਕੇ ਨਾਮ ਜਿਹੜਾ ਜਪਿਆ ਹੈ, ਸੰਗਤ ਵਿੱਚ ਬੈਠ ਕੇ ਜਿਹੜੇ ਮਨ ਦੇ ਅੰਦਰ ਤੇਰਾ ਰੰਗਤ ਜਿਹੜੀ ਚੜੀ ਹੈ, ਉਸ ਵਿੱਚੋਂ ਕਿਣਕਾ ਕੋ ਮਾਤਰ ਦੂਸਰੇ ਨੂੰ ਵੀ ਦਾਨ ਕਰ ਦੇ, ਕਿਉਂਕਿ ਅੰਦਰ ਰੰਗਤ ਹੋਏਗੀ ਤੇ ਤਾਂ ਹੀ ਜਿਹੜਾ ਦਾਨ ਕਰੇਗਾ ਨਾ, ਅੰਦਰ ਭਰਿਆ ਹੋਏਗਾ। ਬਚਨ ਪੜ੍ਹਦੇ ਆ ਨਾ, ਆਪ ਜੀ ਨੂੰ ਯਾਦ ਹੈ ਕਿ ਮਹਾਰਾਜ ਕਹਿੰਦੇ ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਪੁਨ ਆਵੇ ਜਾਏ। ਕਹਿੰਦੇ ਜਿਹੜਾ ਕੱਚਾ ਧਨ ਹੈ ਇਹ ਤੇ ਆਂਦਾ ਜਾਣਾ ਰਹਿੰਦਾ, ਇਹ ਤੇ ਕੋਈ ਫਰਕ ਨਹੀਂ, ਅੱਜ ਹੈ ਕੱਲ੍ਹ ਨੂੰ ਹੋ ਸਕਦਾ ਨਹੀਂ ਹੋਏਗਾ, ਅੱਜ ਥੋੜਾ ਕੱਲ੍ਹ ਨੂੰ ਜ਼ਿਆਦਾ ਵੀ ਹੋ ਸਕਦਾ। ਪਰ ਜਿਹੜਾ ਨਾਮ ਦਾ ਧਨ ਹੈ, ਇਹ ਜਦੋਂ ਤੂੰ ਕਮਾਉਣਾ ਸ਼ੁਰੂ ਕੀਤਾ, ਮੁਖ ਤੋਂ ਜਪਣਾ ਸ਼ੁਰੂ ਕੀਤਾ, ਮੁਖ ਜਿਹੜਾ ਹੁਣ ਬੋਲਦਾ ਨਹੀਂ, ਅੰਦਰ ਨਾਮ ਚੱਲ ਪਿਆ, ਹੁਣ ਉਹਦੇ ਵਿੱਚੋਂ ਕਿਣਕਾ ਕੋ ਮਾਤਰ ਦਾਨ ਕਰ ਦੇ। ਮਹਾਰਾਜ ਕਹਿੰਦੇ ਫਿਰ ਦਾਨ ਕਰੇਗਾ ਨਾ, ਮਨ ਤੇ ਜਾਏ ਗੁਮਾਨ, ਹੁਣ ਫਿਰ ਕੀ ਹੋਏਗਾ? ਤੇਰੇ ਅੰਦਰੋਂ ਜਿਹੜਾ ਹੈ ਹੰਕਾਰ ਖਤਮ ਹੋ ਜਾਏਗਾ। ਤੇਰੇ ਅੰਦਰੋਂ ਜਿਹੜਾ ਗੁਮਾਨ ਆਪਾਂ ਕਰਦੇ ਨਾ, ਮੈਂ ਮੇਰੀ ਵੀ ਮੈਂ ਆ ਸਭ ਕੁਛ, ਮਹਾਰਾਜ ਕਹਿੰਦੇ ਫਿਰ ਅਸਲ ਦੇ ਵਿੱਚ ਕੀ ਆ, ਉਹ ਤੇਰੇ ਅੰਦਰ ਜਿਹੜਾ ਹੰਕਾਰ ਹੈ ਉਹ ਖਤਮ ਹੋ ਜਾਏਗਾ।
ਹਾਂਜੀ ਭਾਅ ਜੀ।
ਫਿਰ ਮੈਂ ਦੀ ਗੱਲ ਨਹੀਂ ਆਏਗੀ, ਫਿਰ ਤੇਰਾ ਤੇ ਤੂੰ ਦੀ ਗੱਲ ਆਏਗੀ।
ਹਾਂਜੀ ਹਾਂਜੀ।
ਸੱਚੇ ਪਾਤਸ਼ਾਹ ਕਿ ਮਹਾਰਾਜ ਹੁਣ ਤੇ ਸਭ ਕੁਛ ਤੇਰਾ ਹੀ ਹੈ, ਮੇਰਾ ਕੁਛ ਵੀ ਨਹੀਂ।
ਫਤਿਹ ਜੀ ਫਤਿਹ। ਵਧੀਆ ਜੀ।
ਤੇ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ।
ਮੈਂ ਹਾਂਜੀ ਪ੍ਰੋਗਰਾਮ 'ਤੇ ਸੀਗਾ।
ਫਿਰ ਇਸ ਮਾਰਗ ਤੇ ਚੱਲਦਿਆਂ ਹੋਇਆਂ, ਸੱਚੇ ਮਾਰਗ ਚੱਲਦਿਆਂ, ਉਸਤਤ ਕਰੇ ਜਹਾਨ, ਕਿ ਜਦੋਂ ਆਪਾਂ ਇਹੋ ਜਿਹਾ ਦਾਨ ਕਰਾਂਗੇ ਨਾ ਪਿਆਰ ਵਾਲਿਓ, ਤੇ ਇਹ ਆਪਾਂ ਅਵਸਥਾ ਪ੍ਰਾਪਤ ਕਰ ਲਈ, ਤੇ ਗੁਰੂ ਸਾਹਿਬ ਕਹਿੰਦੇ ਵੀ ਸਾਰੀ ਸੰਗਤ ਜਿਹੜੀ ਹੈ ਨਾ, ਇਸ ਮਾਰਗ ਤੇ ਚੱਲਦਿਆਂ ਉਹਨਾਂ ਨੂੰ ਯਾਦ ਕਰੇ।
ਹਾਂਜੀ ਹਾਂਜੀ। ਬਸ। ਹਾਂਜੀ ਹਾਂਜੀ, ਯਾਦ ਹੈ ਜੀ, ਮੈਂ ਪਛਾਣ ਲਿਆ। ਅੱਛਾ ਜੀ।
ਅੱਜ ਆਪਾਂ ਯਾਦ ਕਰ ਰਹੇ ਹਾਂ ਨਾ, ਅੱਜ ਦਾ ਦਿਨ ਮੇਰੇ ਪਾਤਸ਼ਾਹ ਜੀ ਨੇ ਖਿਦਰਾਣੇ ਦੀ ਢਾਬ ਦੇ ਵਿੱਚ ਜਾ ਕੇ, ਕਿਉਂਕਿ ਇਤਿਹਾਸ ਥੋੜ੍ਹਾ ਜਿਹਾ, ਬਸ ਮੈਂ 2 ਕੁ ਮਿੰਟ ਲੈਣੇ, ਸਿੰਘ ਸਾਹਿਬ ਨੂੰ ਬੇਨਤੀ ਕਰਾਂ ਕਿ ਨਾਲ ਆਪ ਜੀ ਜਿਹੜਾ ਦੇਗ ਵਰਤਾ ਦਿਓ।
ਕਿੰਨੇ ਤੋਂ ਕਿੰਨੇ ਹੁੰਦੀ ਹੈ ਜੀ?
2 ਕੁ ਮਿੰਟ ਮੈਂ ਨਾਲ ਲੈਣਾ, ਨਾਲ ਦੇਗ ਵਰਤਾਓ ਜੀ।
7:30। ਮੇਰਾ ਨਾ ਭਾਅ ਜੀ ਆਪਣੀ ਆਲਮਗੀਰ ਸਾਹਿਬ ਮੇਰੀ ਹੁੰਦੀ ਆ।
ਮੈਂ ਬੇਨਤੀ ਕਰ ਰਿਹਾ ਸਾਂ, ਰਹੋ ਵਿਚਾਰ ਕਿ ਖਦਰਾਣੇ ਦੀ ਢਾਬ ਤੇ ਜਦੋਂ ਇਧਰੋਂ ਅਨੰਦਪੁਰ ਸਾਹਿਬ ਛੱਡ ਦਿੱਤਾ, ਚਾਰ ਸਾਹਿਬਜ਼ਾਦੇ ਜਿਹੜੇ ਸਨ ਉਹ ਸ਼ਹੀਦ ਕਰਵਾ ਦਿੱਤੇ।
ਮੇਰਾ ਆਲਮਗੀਰ ਸਾਹਿਬ ਹੁੰਦੀ ਆ ਆਪਣੀ ਆਪਣੇ ਬਲਾਲ ਵਾਲੀ ਚੌਂਕੀ ਹੁੰਦੀ ਹੈ ਮੇਰੀ। ਹਾਂਜੀ, ਕਦੇ ਕਿਹਦੀ ਡਿਊਟੀ ਹੁੰਦੀ, ਕਦੇ ਕਿਹਦੀ ਹੁੰਦੀ, ਭਾਅ ਜੀ ਆ ਦੋ ਤਿੰਨ ਦਿਨ ਦੀ ਖੁੱਲ੍ਹੀ ਹੋਈ ਹੈ।
ਸਾਡੇ ਵਾਸਤੇ ਮਾਤਾ ਗੁਜਰ ਕੌਰ ਸ਼ਹਾਦਤ ਦਾ ਜਾਮ ਪੀ ਗਏ।
ਹਾਂਜੀ ਹਾਂਜੀ। ਮੈਂ ਹਾਂ ਦੇਖ ਲੈਂਦਾ ਜੀ, ਜੇ ਸਾਰੀ ਟਾਈਮ ਬੱਚਾ ਮੈਂ ਕਰ ਲਵਾਂ।
ਤੇ ਫਿਰ ਵੀ ਜਿਹੜਾ ਵਜੀਦਾ ਹੈ, ਜਦੋਂ ਪਾਤਸ਼ਾਹ ਇੱਧਰ ਮਾਝੇ ਵੱਲ ਨੂੰ ਜਾ ਰਹੇ ਨੇ ਤੇ ਮਗਰੋਂ ਜਿਹੜਾ ਹੈ ਵਜੀਦ ਖਾਂ ਫੌਜਾਂ ਲੈ ਕੇ ਚੜ੍ਹਾਈ ਕਰਦਾ।
ਹਾਂਜੀ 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 ਹਾਂਜੀ।
ਹੁਣ ਜਦੋਂ ਇਹ ਇੱਕ ਤੇ ਜਿਹੜਾ ਸੀ ਖਿਦਰਾਣਾ ਬੰਦੇ ਦਾ ਨਾਮ ਹੈ, ਉਹਨੇ ਕੀ ਕੀਤਾ ਹੈ, ਕੁਛ ਜਗ੍ਹਾ ਬਣਾਈ ਹੈ ਨੀਵੀਂ, ਉੱਥੋਂ ਪੁੱਟ ਕੇ, ਭਾਵ ਕਿ ਜਦੋਂ ਬਾਰਿਸ਼ ਹੋਏਗੀ ਤੇ ਪਾਣੀ ਜਿਹੜਾ ਉੱਥੇ ਇਕੱਠਾ ਹੋ ਜਾਏਗਾ ਤੇ ਜੀਵ ਜੰਤੂ ਜਿਹੜੇ ਜਾਨਵਰ ਨੇ ਉਹ ਪਾਣੀ ਪੀ ਲੈਣਗੇ, ਜਿਹੜੀ ਖਿਦਰਾਣੇ ਦੀ ਢਾਬ ਹੈ। ਤੇ ਸਦਰਾਣਾ ਹੈ, ਇੱਕ ਦਾ ਨਾਂ ਸਦਰਾਣਾ ਹੈ। ਤੇ ਪਿਆਰ ਵਾਲਿਓ, ਹੁਣ ਕੀ ਹੋਇਆ, ਜਦੋਂ ਉੱਥੇ ਪਹੁੰਚੇ ਨਾ ਤੇ ਇਧਰੋਂ ਮਾਝੇ ਦੇ ਮਝੈਲ ਜਿਹੜੇ ਨੇ, ਭਾਗ ਸਿੰਘ ਹੈ ਤੇ ਭਾਈ ਜਿਹੜਾ ਹੈ ਮਹਾਂ ਸਿੰਘ ਹੈ, ਕੁਛ ਹੋਰ ਪਤਵੰਤੇ ਸੱਜਣ ਨੇ, ਉਹ ਜਿਹੜਾ ਪੰਚਾਇਤ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਦੇ ਕੋਲ ਆਏ। ਹੁਣ ਮੇਰੇ ਪਾਤਸ਼ਾਹ ਖਿਦਰਾਣੇ ਦੀ ਢਾਬ ਤੇ ਬੈਠੇ ਨੇ ਤੇ ਵੇਖੋ ਕੀ ਕਰ ਅੱਗੋਂ ਬਚਨ। ਇਹ ਹੁਣ ਜਿਹੜੇ ਸਾਰੇ ਚੌਧਰੀ ਨੇ ਇਲਾਕੇ ਦੇ, ਜਿਹੜੇ ਨੇ ਵੱਡੇ ਵੱਡੇ ਬੰਦੇ ਨੇ, ਇਹ ਚੌਧਰੀ ਨੇ, ਤੇ ਇਹਨਾਂ ਨੇ ਬੇਨਤੀ ਕੀਤੀ ਪਾਤਸ਼ਾਹ ਜੀ ਨੂੰ ਕਿ ਮਹਾਰਾਜ ਇੰਜ ਕਰੋ, ਜਿਹੜਾ ਤੁਸੀਂ ਸਾਡੇ ਗੁਰੂ ਬਣੇ ਰਹੋ, ਅਸੀਂ ਸਿੱਖ ਬਣੇ ਰਹੀਏ, ਤੇ ਲੜਾਈ ਝਗੜਾ ਜਿਹੜਾ ਆਪਾਂ ਅਸੀਂ ਲਾਹੌਰ ਸਿਫਾਰਸ਼ ਕਰਦੇ ਆ ਤੇ ਲੜਾਈ ਝਗੜਾ ਜਿਹੜਾ ਖਤਮ ਹੋ ਜਾਵੇ। ਤੇ ਮੇਰੇ ਪਾਤਸ਼ਾਹ ਜੀ ਨੇ ਜੁਰਤ ਦੇ ਨਾਲ ਜਵਾਬ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਇਹ ਤੁਸੀਂ ਜਿਹੜਾ ਪੰਚਾਇਤ ਲੈ ਕੇ ਆਏ ਜੇ, ਇਹ ਮੈਨੂੰ ਤੁਸੀਂ ਸਮਝਾਉਣ ਆਏ ਜੇ, ਤੁਸੀਂ ਆਪ ਗੁਰੂ ਬਣ ਬੈਠੇ। ਤੇ ਮੇਰੇ ਪਾਤਸ਼ਾਹ ਜੀ ਨੇ ਫਿਰ ਜਵਾਬ ਦਿੱਤਾ, ਕਹਿੰਦੇ ਉਦੋਂ ਕਿੱਥੇ ਸੀ ਤੁਹਾਡੀ ਸੰਧੀ, ਉਦੋਂ ਕਿੱਥੇ ਸੀ ਤੁਹਾਡੀ ਚੌਧਰ, ਜਦੋਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ 6 ਮਹੀਨੇ ਤੱਕ ਘੇਰਾ ਪਿਆ ਰਿਹਾ, ਉਦੋਂ ਤੁਹਾਡੀ ਚੌਧਰ ਕਿੱਥੇ ਸੀ, ਜਦੋਂ ਚਮਕੌਰ ਦੀ ਜੰਗ ਦੇ ਵਿੱਚ ਮੈਨੇ ਆਪਣੇ ਪੁੱਤਰਾਂ ਨਾਲੋਂ ਵੀ ਜਿਹੜੇ ਜ਼ਿਆਦਾ ਪਿਆਰੇ ਮੇਰੇ ਸਿੰਘ ਸ਼ਹੀਦ ਹੋ ਗਏ। ਉਦੋਂ ਕਿੱਥੇ ਸੀ ਜਦੋਂ ਵਜੀਦ ਖਾਨ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ। ਉਦੋਂ ਕਿੱਥੇ ਸੀ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਜਿਹੜਾ ਸ਼ਹਾਦਤ ਦਾ ਜਾਮ ਠੰਡੇ ਬੁਰਜ ਤੋਂ ਧੱਕਾ ਦੇ ਕੇ ਜਿਹੜਾ ਸ਼ਹੀਦ ਕੀਤਾ ਗਿਆ ਸੀ।
ਉਦੋਂ ਕਿੱਥੇ ਸੀ? ਤੇ ਉੱਥੇ ਇੱਕ ਬਚਨ ਉਹਨਾਂ ਨੇ ਕਿਹਾ ਵੀ ਪਾਤਸ਼ਾਹ, ਫਿਰ ਅਸੀਂ ਇਸ ਤਰ੍ਹਾਂ ਨਹੀਂ ਰਹਿ ਸਕਦੇ। ਤੇ ਮੇਰੇ ਪਾਤਸ਼ਾਹ ਨੇ ਕਿਹਾ, ਫਿਰ ਇੰਜ ਕਰੋ, ਤੁਸੀਂ ਲਿਖ ਦਿਓ, ਲਿਖ ਦਿਓ ਤੁਸੀਂ ਵੀ ਜਿਹੜਾ ਅਸੀਂ ਤੁਹਾਡੇ ਸਿੱਖ ਨਹੀਂ ਆ। ਤੇ ਉਹਨਾਂ ਨੇ ਕੀ ਕੀਤਾ, ਉਹਦੇ ਚ ਮਹਾਂ ਸਿੰਘ ਹੈ, ਭਾਗ ਸਿੰਘ ਹੈ, ਕੁਝ ਹੋਰ ਸੱਜਣ ਨੇ ਜਿਹੜੇ, ਉਹਨਾਂ ਨੇ ਲਿਖ ਦਿੱਤਾ ਤੇ ਥੱਲੇ ਆਪਣੇ ਸਾਈਨ ਕਰ ਦਿੱਤੇ ਕਿ ਅਸੀਂ ਜਿਹੜੇ ਆ ਸਿੱਖ ਨਹੀਂ ਆ, ਤੁਸੀਂ ਸਾਡੇ ਗੁਰੂ ਨਹੀਂ। ਹੁਣ ਜਦੋਂ ਇੰਨਾ ਇੱਧਰ ਹੋਇਆ, ਵਿਚਾਰ ਹੋ ਰਹੀ ਹੈ, ਤੇ ਪਿੱਛੋਂ ਵਜ਼ੀਰ ਖਾਨ ਦੀਆਂ ਜਿਹੜੀਆਂ ਨੇ ਫੌਜਾਂ ਆ ਗਈਆਂ। ਫੌਜਾਂ ਆਈਆਂ, ਜਿਹੜਾ ਪਿੱਛੇ ਇੱਕ ਸਿੰਘ ਜਿਹੜਾ ਉੱਪਰ ਦਰਖਤ ਦੇ ਉੱਪਰ ਚੜ੍ਹ ਕੇ ਜਿਹੜਾ ਦੇਖ ਰਿਹਾ ਸੀ, ਨਿਗਰਾਨੀ ਕਰ ਰਿਹਾ ਸੀ, ਉਸਨੇ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਪਿੱਛੋਂ ਦੁਸ਼ਮਣ ਦੀਆਂ ਫੌਜਾਂ ਆ ਰਹੀਆਂ ਨੇ। ਤੇ ਮੇਰੇ ਪਾਤਸ਼ਾਹ ਉੱਥੋਂ ਜਦੋਂ ਅੱਗੇ ਚੱਲਣ ਲੱਗੇ ਨਾ, ਤੇ ਮਾਤਾ ਭਾਗੋ ਜੀ ਨੇ, ਮਾਈ ਭਾਗੋ ਨੇ ਲਲਕਾਰਿਆ ਉਹਨਾਂ ਨੂੰ ਕਿ ਆਪਾਂ ਤੇ ਇੱਥੇ ਗੁਰੂ ਦੀ ਮਦਦ ਕਰਨ ਵਾਸਤੇ ਆਏ ਸਾਂ ਤੇ ਤੁਸੀਂ ਇਹ ਕੀ ਕਰ ਲਿਆ? ਅੱਗੇ ਇੱਕ ਪਾਪ ਨਹੀਂ ਧੋਤਾ ਗਿਆ, ਅੱਗੇ ਕਲੰਕ ਨਹੀਂ ਇੱਕ ਧੋਤਾ ਗਿਆ। ਕਿਹੜਾ ਪਿਆਰ ਵਾਲਿਓ? ਦੁਨੀ ਚੰਦ ਵਾਲਾ, ਜਿਹੜਾ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਸੀ, ਜਿਹੜੇ ਖੂਨੀ ਹਾਥੀ ਦੇ ਨਾਲ ਲੜਨਾ ਸੀ, ਤੇ ਦੁਨੀ ਚੰਦ ਜਿਹੜਾ ਰਾਤ ਦੇ ਰਾਤ ਕਿਲ੍ਹੇ ਤੋਂ ਲਮਕ ਕੇ ਜਿਹੜਾ ਉਹ ਕਿਲ੍ਹਾ ਛੱਡ ਗਿਆ। ਜਦੋਂ ਲਮਕਿਆ, ਉਹਦੀ ਲੱਤ ਟੁੱਟ ਗਈ। ਜਦੋਂ ਘਰ ਪਹੁੰਚਿਆ ਤੇ ਸੱਪ ਲੜਿਆ, ਉਹਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹਦੇ ਜਿਹੜੇ ਸਨ ਪੋਤੇ ਸਨ ਦੋ, ਉਹ 3 ਮਹੀਨਿਆਂ ਬਾਅਦ ਆਪਣੇ ਦਾਦੇ ਦਾ ਜਿਹੜਾ ਉਹ ਕਲੰਕ ਧੋਤਾ। ਆ ਕੇ ਜਿਹੜੇ ਉਹ ਸ਼ਹੀਦ ਹੋਏ ਗੁਰੂ ਦੀ ਫੌਜ ਦੇ ਵਿੱਚ ਆ ਕੇ ਜਿਹੜਾ ਉਹਨਾਂ ਸ਼ਹਾਦਤ ਦਾ ਜਾਮ ਪੀਤਾ। ਜਦੋਂ ਇੰਨਾ ਲਲਕਾਰਾ ਮਾਰਿਆ ਮਾਤਾ ਭਾਗੋ ਜੀ ਨੇ, ਤੇ ਪਿਆਰ ਵਾਲਿਓ ਫਿਰ ਜਿਹੜੇ ਉਹ ਮਾਝੇ ਦੇ ਮਝੈਲ ਸਨ, ਜਿੰਨੇ ਆਏ ਹੋਏ ਸਨ, ਉਹ ਵਜ਼ੀਰ ਖਾਨ ਦੀ ਫੌਜ ਦੇ ਨਾਲ ਬੜੀ ਡਟ ਕੇ ਮੁਕਾਬਲਾ ਕੀਤਾ, ਸ਼ਹੀਦ ਹੋ ਗਏ ਜਿਹੜੇ ਸਿੰਘ ਆਏ ਸਨ। ਤੇ ਕੀ ਹੋਇਆ ਹੁਣ ਇੱਧਰ ਪਾਤਸ਼ਾਹ ਨੇ ਜਦੋਂ ਵੇਖਿਆ, ਹੁਣ ਇੱਥੇ ਇੱਕ ਗੱਲ ਹੋਰ ਹੈ, ਜਿਹੜਾ ਕੋਟਕਪੂਰੇ ਵਾਲਾ ਸੀ ਨਾ ਬਰਾੜ, ਪਿਆਰ ਵਾਲਿਓ, ਉਹਨੇ ਜਿਹੜਾ ਸੀ ਆਪਣੀ ਜਿਹੜੀ ਹੈ ਗੜ੍ਹੀ ਨਹੀਂ ਦਿੱਤੀ ਸੀ, ਜਗ੍ਹਾ ਨਹੀਂ ਦਿੱਤੀ, ਪਰ ਅੰਦਰੋਂ ਗੁਰੂ ਨਾਲ ਜੁੜਿਆ ਸੀ। ਹੁਣ ਉੱਥੇ ਵਜ਼ੀਰ ਖਾਨ ਨੇ ਕੀ ਹੋਇਆ, ਕਿਉਂਕਿ ਪਾਣੀ ਦੀ ਕਮੀ ਸੀ ਤੇ ਫੌਜਾਂ ਨੂੰ ਪਿਆਸ ਲੱਗੀ, ਪਿਆਸ ਦੇ ਨਾਲ ਤਰਿਹਾਏ ਜਿਹੜੇ ਨੇ ਕੁਰਲਾ ਉੱਠੇ। ਵਜ਼ੀਰ ਖਾਨ ਪੁੱਛਦਾ ਉਹਨੂੰ ਬਰਾੜ ਨੂੰ ਕਿ ਪਾਣੀ ਕਿੱਥੇ? ਕਹਿੰਦੇ ਅੱਗੇ 30 ਕੋਹ ਤੇ ਆ ਤੇ ਪਿੱਛੇ 10 ਕੋਹ ਤੇ ਆ। ਵਜ਼ੀਰ ਖਾਨ ਪਿੱਛੇ ਹਟ ਗਿਆ ਫੌਜਾਂ ਲੈ ਕੇ। ਫਿਰ ਮੇਰੇ ਪਾਤਸ਼ਾਹ ਨੇ ਜਦੋਂ ਵਾਪਸ ਦੇਖਿਆ, ਹੁਣ ਮਹਾਂ ਸਿੰਘ ਹੈ, ਭਾਗ ਸਿੰਘ ਹੈ, ਕੁਝ ਸਿੰਘ ਸ਼ਹੀਦ ਹੋਏ ਪਏ ਨੇ, ਦੇਖਿਆ ਸਾਰੇ ਜੰਗ ਦੇ ਵਿੱਚ ਲੜੇ। ਇੱਕ ਗੱਲ ਚੇਤੇ ਰੱਖਿਓ, ਪਾਤਸ਼ਾਹ ਨੇ ਜਦੋਂ ਭਾਈ ਮਹਾਂ ਸਿੰਘ ਨੂੰ ਦੇਖਿਆ ਨਾ, ਅਜੇ ਜਿੰਦ ਟਹੁਕਦੀ ਹੈ, ਕਿਉਂਕਿ ਸਰੀਰ ਤੇ ਫੱਟ ਲੱਗੇ ਹੋਏ ਨੇ, ਅਜੇ ਜਾਨ ਨਹੀਂ ਨਿਕਲੀ। ਮੇਰੇ ਪਾਤਸ਼ਾਹ ਨੇ ਪਾਣੀ ਮੰਗਵਾਇਆ, ਮੁਖ ਤੇ ਛਿੱਟੇ ਮਾਰੇ, ਸਾਫ਼ ਕੀਤਾ ਖੂਨ ਦੇ ਨਾਲ। ਤੇ ਪਿਆਰ ਵਾਲਿਓ, ਆਪਣੇ ਜਿਹੜਾ ਗੋਦ ਦੇ ਵਿੱਚ ਸਿਰ ਰੱਖ ਕੇ ਨਾ ਭਾਈ ਮਹਾਂ ਸਿੰਘ ਦੇ, ਤੇ ਮੇਰੇ ਪਾਤਸ਼ਾਹ ਨੇ ਕਿਹਾ, ਮੰਗ ਮਹਾਂ ਸਿੰਘ, ਤਿੰਨ ਵਾਰੀ ਵਚਨ ਕਹਿ, ਮੰਗ ਜੋ ਕੁਛ ਮੰਗਣਾ ਹੈ। ਤੇ ਮਹਾਂ ਸਿੰਘ ਨੇ ਇੱਕ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਟੁੱਟੀ ਗੰਢ ਦਿਓ, ਟੁੱਟੀ ਗੰਢ ਦਿਓ, ਟੁੱਟੀ ਗੰਢ ਦਿਓ। ਤੇ ਮੇਰੇ ਪਾਤਸ਼ਾਹ, ਇਤਿਹਾਸਕਾਰ ਲਿਖਦੇ ਨੇ, ਵੇਖੋ, ਚਾਰ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਗਏ, ਪਾਤਸ਼ਾਹ ਨੇ ਅੱਖ ਦੇ ਵਿੱਚੋਂ ਇੱਕ ਵੀ ਹੰਝੂ ਨਹੀਂ ਆਇਆ।
ਮਾਂ ਸ਼ਹੀਦ ਹੋ ਗਈ, ਪਿਤਾ ਸ਼ਹੀਦ ਹੋ ਗਿਆ, ਇੱਕ ਵੀ ਅੱਖ ਦੇ ਵਿੱਚੋਂ ਹੰਝੂ ਨਹੀਂ ਜੇ ਆਇਆ। ਪਿਆਰ ਵਾਲਿਓ, ਅੱਜ ਸਿੱਖ ਮਹਾਂ ਸਿੰਘ ਗੋਦ ਦੇ ਵਿੱਚ ਹੈ। ਜਦੋਂ ਇਹ ਬਚਨ ਕੀਤੇ ਤੇ ਮੇਰੇ ਪਾਤਸ਼ਾਹ ਜੀ ਇਤਿਹਾਸਕਾਰ ਲਿਖਦੇ ਹਨ ਕਿ ਅੱਖਾਂ ਤੋਂ ਜਿਹੜੇ ਨੇ ਹੰਝੂ ਵਹਿ ਤੁਰੇ। ਇੰਨਾ ਪਿਆਰ ਕਰਦੇ ਆਪਣੇ ਸਿੰਘ ਨੂੰ। ਤੇ ਬਚਨ ਕੀਤੇ ਪਾਤਸ਼ਾਹ ਨੇ, ਮਹਾਂ ਸਿਆਂ, ਇਹ ਤੁਹਾਡੇ ਵੱਲੋਂ ਟੁੱਟੀ ਕਿੱਥੇ ਆ? ਇਹ ਤੇ ਤੁਹਾਡੇ ਵੱਲੋਂ ਹੀ ਸਾਈਨ ਕੀਤੇ ਸੀ, ਮੈਂ ਤੇ ਸਾਈਨ ਨਹੀਂ ਨਾ ਕੀਤੇ ਸੀ। ਮੈਂ ਤੇ ਨਹੀਂ ਕਿਹਾ ਸੀ ਵੀ ਮੈਂ ਤੁਹਾਡਾ ਗੁਰੂ ਹਾਂ, ਤੁਸੀਂ ਕਿਹਾ ਹੈ ਨਾ, ਅਸੀਂ ਤੁਹਾਡੇ ਸਿੱਖ ਨਹੀਂ ਆ। ਇੱਕ ਪਾਸਾ ਹੀ ਹੈ ਨਾ, ਮੈਂ ਤੇ ਸਾਈਨ ਨਹੀਂ ਕੀਤੇ। ਮੇਰੇ ਪਾਤਸ਼ਾਹ ਜੀ ਨੇ ਜਿਹੜਾ ਉਹ ਬਦਾਵਾ ਸੀ, ਉਹ ਚਿੱਠੀ ਸੀ, ਆਪਣੇ ਜੇਬ ਵਿੱਚੋਂ, ਆਪਣੇ ਕਮਰ ਕੱਸੇ ਚੋਂ ਕੱਢੀ ਤੇ ਜਿਹੜੀ ਉਹਨੂੰ ਫਾੜ ਕੇ ਉੱਥੇ ਉਡਾ ਦਿੱਤੀ ਤੇ ਭਾਈ ਮਹਾਂ ਸਿੰਘ ਨੂੰ ਜਿਹੜਾ ਹੈ ਆਪਣੀ ਛਾਤੀ ਦੇ ਨਾਲ ਲਾ ਲਿਆ, ਟੁੱਟੀ ਗੰਢ ਲਈ। ਤੇ ਪਿਆਰ ਵਾਲਿਓ, ਚੇਤੇ ਰੱਖਿਓ ਵੀ ਜਿਨ੍ਹਾਂ ਨੇ ਬਦਾਵਾ ਦਿੱਤਾ, ਉਹਨਾਂ ਨੂੰ ਮੇਰੇ ਪਾਤਸ਼ਾਹ ਇੰਨਾ ਪਿਆਰ ਕਰਦੇ ਨੇ, ਤੇ ਜਿਹੜੇ ਗੁਰੂ ਨੂੰ ਆਪਣਾ ਪਿਤਾ ਕਹਿੰਦੇ ਨੇ, ਗੁਰੂ ਨੂੰ ਆਪਣਾ ਸਭ ਕੁਝ ਮੰਨਦੇ ਨੇ, ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੇ ਹੋਣਗੇ ਮੇਰੇ ਕਲਗੀ ਵਾਲੇ ਪਾਤਸ਼ਾਹ। ਅੱਜ ਸਾਨੂੰ ਲੋੜ ਹੈ ਪਿਆਰ ਵਾਲਿਓ, ਅੱਜ ਅਸੀਂ ਇਹ ਪ੍ਰਣ ਕਰੀਏ ਸਮਾਗਮ ਦੇ ਅੰਦਰ ਸਾਰੇ ਕਿ ਸੱਚੇ ਪਾਤਸ਼ਾਹ, ਜਿਹੜੇ ਅਸੀਂ ਵਿਕਾਰਾਂ ਕਰਕੇ ਆਪਣੇ ਜਿਹੜੇ ਮਨ ਤੋਂ ਦੂਰ ਹੋਏ ਆ, ਗੁਰਬਾਣੀ ਤੋਂ ਦੂਰ ਹੋਏ ਆ, ਸੱਚੇ ਪਾਤਸ਼ਾਹ ਤੇਰੇ ਕੋਲੋਂ ਟੁੱਟੇ ਹੋਏ ਆ, ਕਿਤੇ ਕਿਰਪਾ ਹੋ ਜਾਵੇ, ਮਨ ਕਰਕੇ ਤੇਰੇ ਨਾਲ ਜੁੜ ਜਾਈਏ, ਰਹਿਮਤ ਕਰ ਦੇ, ਸਾਡੀ ਵੀ ਕਿਤੇ ਟੁੱਟੀ ਗੰਢੀ ਜਾਏ। ਸੋ ਗੁਰੂ ਮਹਾਰਾਜ ਕਿਰਪਾ ਕਰੇ ਪਿਆਰ ਵਾਲਿਓ, ਅਸੀਂ ਵੀ ਉਸ ਮਾਲਕ ਦੇ ਸੱਚੇ ਪਿਤਾ ਬਣ ਜਾਈਏ, ਤਾਂ ਜੋ ਕਲਗੀ ਵਾਲੇ ਪਾਤਸ਼ਾਹ ਸਾਡੇ ਤੇ ਵੀ ਖੁਸ਼ ਹੋ ਜਾਣ, ਤੁਰ ਉੱਠਣ। ਸੋ ਮਹਾਰਾਜ ਕਿਰਪਾ ਕਰੇ। ਪਿਆਰ ਵਾਲਿਓ, ਇਤਿਹਾਸ ਦੀ ਵਿਚਾਰ ਕਰਦਿਆਂ, ਗੁਰਬਾਣੀ ਦੀ ਵਿਚਾਰ ਕਰਦਿਆਂ ਭੁੱਲਾਂ ਦੀ ਖਿਮਾ। ਸੋ ਸਾਰੀਆਂ ਹੀ ਸੰਗਤਾਂ ਨੂੰ ਇਸ ਸਮਾਗਮ ਦੀ ਵਧਾਈ ਵੀ ਹੈ ਕਿ ਆਪ ਜੀ ਨੇ ਉਪਰਾਲਾ ਕੀਤਾ ਹੈ, ਬਹੁਤ ਵਧੀਆ। ਇਸੇ ਤਰ੍ਹਾਂ ਹੀ ਆਪ ਜੀ ਨੇ ਉਪਰਾਲਾ ਅੱਗੇ ਤੋਂ ਵੀ ਕਰਦੇ ਰਹਿਣਾ, ਗੁਰੂ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਿਆਰ ਵਾਲਿਓ, ਮਤ ਜਾਣੈ ਸਾਹ ਆਵੇ ਕਿ ਨਾ ਆਵੇ ਮੇਰੇ ਜਿੰਦੜੀਏ ਰਾਮ, ਪਤਾ ਨਹੀਂ ਕਿੰਨੇ ਕੁ ਸਵਾਸਾਂ ਦੀ ਘੜੀ ਰਹਿ ਗਈ ਹੈ, ਕਿੰਨੀ ਕੁ ਲੰਘ ਗਈ ਹੈ। ਇੱਥੇ ਉਹੀ ਸਫਲ ਨੇ ਜਿਹੜੇ ਆਪਾਂ ਅਸਫਲ ਕਰਕੇ ਚੱਲੇ ਹਾਂ ਅੱਜ ਸਤ ਸੰਗਤ ਦੇ ਵਿੱਚ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਾਰੇ ਸੰਗਤਾਂ ਦਾ ਧੰਨਵਾਦ ਕਿ ਆਪ ਜੀ ਨੇ ਗੁਰੂ ਸਾਹਿਬ ਜੀ ਦਾ ਜਿਹੜਾ ਸ਼ੁਕਰਾਨਾ ਕਰਦੇ ਹੋਏ ਪਾਵਨ ਬਾਣੀ ਸੁਖਮਨੀ ਸਾਹਿਬ ਦੇ ਜਾਪ ਤੇ ਸਾਡੇ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ Raj Uday Singh ਜੀ, ਜੋ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ ਤੋਂ ਜਿਹੜਾ ਹੈ ਰਾਗੀ ਜਥਾ ਸਾਡਾ ਇੱਥੇ ਪਹੁੰਚਿਆ, ਬੜੇ ਹੀ ਜਿਹੜਾ ਹੈ ਪਿਆਰ ਦੇ ਨਾਲ ਤੇ ਭਿੱਜੀ ਰੂਹ ਹੋਈ ਹੈ ਦੇ ਨਾਲ ਕੀਰਤਨ ਕਰਦੇ ਹੋਏ ਸੰਗਤਾਂ ਨੂੰ ਨਿਹਾਲ ਕੀਤਾ, ਉਹਨਾਂ ਦਾ ਵੀ ਧੰਨਵਾਦ। ਸੋ ਗੁਰੂ ਮਹਾਰਾਜ ਕਿਰਪਾ ਕਰੇ ਜੀ। ਹੁਣ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਦੇਗ ਲੈਣ ਤੋਂ ਉਪਰੰਤ ਜਿਹੜਾ ਹੈ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਆਪਣੇ ਨਿੱਜ ਸਥਾਨਾਂ ਵੱਲ ਚਾਲੇ ਪਾਉਣਗੇ ਤੇ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕਾ ਲੰਗਰ ਤਿਆਰ ਹੈ, ਸਾਰੀਆਂ ਹੀ ਸੰਗਤਾਂ ਨੇ ਜਿਹੜਾ ਛਕ ਕੇ ਜਾਣਾ ਹੈ। ਤੇ ਜੋ ਇਸ ਜਿਹੜੀ ਹੈ ਮੈਨੇਜਮੈਂਟ ਹੈ, ਉਹਨਾਂ ਦਾ ਵੀ ਧੰਨਵਾਦ। ਸੋ ਗੁਰੂ ਮਹਾਰਾਜ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।